ਜੀ ਬਹੁਤ ਬਹੁਤ। ਅੱਜ ਮੰਡਿਆਣਾ, ਖਾਨਪੁਰ ਤੇ ਧਰਮਗੜ੍ਹ ਤਿੰਨਾਂ ਪਿੰਡਾਂ ਦੇ ਵਿੱਚ ਗਏ ਸੀ, ਪਰ ਖਾਨਪੁਰ ਦੇ ਸਰਪੰਚ ਸਾਹਿਬ ਨੇ, ਬਾਕੀ ਸਾਰਿਆਂ ਸਰਪੰਚ ਸਾਹਿਬਾਂ ਨੇ ਬਹੁਤ ਕੰਮ ਕੀਤਾ, ਪਰ ਖਾਨਪੁਰ ਦੇ ਸਰਪੰਚ ਸਾਹਿਬ ਨੇ ਬਹੁਤ ਵਧੀਆ ਬੱਚਿਆਂ ਦੇ ਲਈ ਜਿਹੜਾ ਗਰਾਊਂਡ ਹੈ, ਹਰ ਬੱਚੇ ਖੇਡ ਰਹੇ, ਮਨ ਨੂੰ ਜਿਹੜੀ ਸ਼ਾਮ ਵਾਲੀ ਥਕਾਵਟ ਉਹ ਸਾਰੀ ਜਿਹੜੀ ਉਹ ਆ ਕੇ ਲਹਿ ਜਾਂਦੀ ਹੈ। ਸਾਰੀ ਬਹੁਤ ਪੁਰਾਣੀ ਟੀਮ ਹੈ ਇੱਥੇ ਖਾਨਪੁਰ ਦੇ ਵਿੱਚ, ਵੜਿੰਗ ਦੇ ਵਿੱਚ ਸਾਰੇ ਜਿਹੜੀ ਟੀਮ ਸੀ, ਬੰਟੀ ਹਰਾਂ ਦੀ, ਕਮਲ ਹਰਾਂ ਦੀ, ਜੱਗਾ ਸਾਡਾ ਭਰਾ ਸਰਪੰਚ, ਦਵਿੰਦਰ ਦੀ ਸਾਰੀ ਟੀਮ ਹੈ। ਇਹ ਬਹੁਤ ਪੁਰਾਣੀ ਟੀਮ ਸੀ ਇਹਨਾਂ ਦੇ ਕੋਲੇ। ਸੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਜਿਹੜੇ ਸਾਡੇ ਬਹੁਤ ਪਿਆਰੇ ਬੱਚੇ ਆ, ਵੇਖੋ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਇਹਨਾਂ ਦੇ ਮਨਾਂ ਦੇ ਵਿੱਚ ਇੱਕ ਡਰ ਹੈ, ਉਹ ਡਰ ਨੂੰ ਕੱਢਣ ਦੇ ਲਈ ਭਈ ਜਿਹੜਾ ਨਸ਼ਾ ਹੈ ਇਹ ਲਾ ਇਲਾਜ ਬਿਮਾਰੀ ਨਹੀਂ ਹੈਗੀ, ਇਹਨੂੰ ਛੱਡਿਆ ਜਾ ਸਕਦਾ ਤੇ ਨਸ਼ਾ ਇੱਕ ਅਲਾਮਤ ਹੈ, ਇੱਕ ਕਲੰਕ ਹੈ, ਸਾਨੂੰ ਨਸ਼ੇ ਤੋਂ ਜਿਹੜਾ ਬਚ ਕੇ ਰਹਿਣਾ ਚਾਹੀਦਾ। ਸੋ ਜਿਹੜੀ ਖਾਨਪੁਰ ਵੜਿੰਗ ਦੀ ਜਿਹੜੀ ਸਾਰੀ ਟੀਮ ਹੈ ਸੋ ਖੇਡ ਰਹੀ ਹੈ, ਨੌਜਵਾਨ ਸਾਥੀ ਨੇ, ਕ੍ਰਿਕਟ ਖੇਡਦੇ ਆ, ਵਾਲੀਬਾਲ ਖੇਡਦੇ ਆ, ਬਹੁਤ ਵਧੀਆ ਗੱਲ ਹੈ, ਬੜੀ ਮਨ ਨੂੰ ਖੁਸ਼ੀ ਹੈ ਵੀ ਸਾਡੇ ਬੱਚੇ ਜਿਹੜੇ ਉਹ ਸਿੱਧੇ ਰਸਤੇ ਤੇ।
ਜਿਹੜੇ ਗਰਾਊਂਡ ਹੈ ਕਦੋਂ ਤੱਕ ਮੁਕੰਮਲ ਸਾਰੇ ਹੋ ਜਾਣਗੇ?
ਆਸ ਹੈ ਜੀ ਪੰਦਰਾਂ ਅਗਸਤ ਨੂੰ ਤੁਹਾਨੂੰ ਇੱਕ ਵਧੀਆ ਰਿਪੋਰਟ ਦੇ ਦਾਂਗੇ ਵੀ ਸਾਰੇ ਮੁਕੰਮਲ ਹੋ ਗਏ। ਠੀਕ ਹੈ ਜੀ, ਜੇ ਬਰਸਾਤਾਂ ਦਾ ਠੀਕ ਰਿਹਾ ਮੌਸਮ, ਨਹੀਂ ਦੋ ਚਾਰ ਦਿਨ ਹੋਰ ਵੱਧ ਘੱਟ ਲੱਗ ਜਾਣਗੇ। ਧੰਨਵਾਦ ਜੀ ਬਹੁਤ।
ਵੀਰ ਜੀ, ਕੀ ਨਾਮ ਹੈ ਆਪਣਾ, ਕਿਹੜਾ ਪਿੰਡ ਹੈ ਜੀ?
ਮੈਂ ਮੋਹਨ ਸਿੰਘ ਸੋਢੀ, ਪਿੰਡ ਖਾਨਪੁਰ ਵੜਿੰਗ ਜੀ,
ਮੌਜੂਦਾ ਸਰਪੰਚ ਹੋ?
ਮੌਜੂਦਾ ਸਰਪੰਚ ਜੀ।
ਅੱਜ ਐਮ ਐਲ ਏ ਸਾਹਿਬ ਆਏ ਸੀ, ਅਹ ਕੀ ਕਹਿਣਾ ਚਾਹੋਗੇ?
ਐਮ ਐਲ ਏ ਸਾਹਿਬ ਆਏ ਸੀਗੇ ਤੇ ਪਿੰਡ ਨੂੰ ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਪਿੰਡ ਦੇ ਸਾਰੇ ਬਜ਼ੁਰਗਾਂ ਨੂੰ ਤੇ ਬੱਚਿਆਂ ਨੂੰ ਪ੍ਰੇਰਿਤ ਕਰਕੇ ਗਏ ਨੇ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਪਿੰਡ ਦੇ ਵਿੱਚ ਨਸ਼ੇ ਨੂੰ ਬੜਾਵਾ ਨਾ ਦੇਣ, ਤਾਂ ਕਿ ਪਿੰਡ ਨਸ਼ਿਆਂ ਤੋਂ ਦੂਰ ਹੋਵੇ।
ਤਾਂ ਸਰ, ਜੇ ਗੱਲ ਕਰੀਏ ਹਲਕਾ ਘਨੌਰ ਦੀ ਤਾਂ ਕਾਫੀ ਜਿਹੜੇ ਅਹ, ਸਰਪੰਚ ਨੇ ਨਵੀਂ ਉਮਰ ਦੇ ਨੇ, ਨੌਜਵਾਨ ਨੇ, ਤੁਸੀਂ ਵੀ ਨੌਜਵਾਨ ਹੋ, ਕੀ ਸੁ- ਸੁਨੇਹਾ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਜੇ ਕੋਈ ਨੌਜਵਾਨਾਂ ਦੀ ਗੱਲ ਕਰ,
ਮੈਂ ਤਾਂ ਸਾਰੇ ਹੀ ਆਪਣੇ ਨੌਜਵਾਨ ਸਰਪੰਚਾਂ ਨੂੰ ਤੇ ਪੰਚਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਆਪਣੇ ਵੱਲੋਂ ਕਿ ਸਰਕਾਰ ਇਸ ਟਾਈਮ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕਰ ਰਹੀ ਹੈ। ਸਰਕਾਰ ਦੇ ਜੋ ਵੀ ਅੱਗੇ ਨਿਰਦੇਸ਼ ਆਪਾਂ ਨੂੰ ਮਿਲਦੇ ਆ, ਉਹਦੇ ਰਿਕੋਰਡਿੰਗ ਬੱਚਿਆਂ ਵਾਸਤੇ ਤੇ ਪਿੰਡ ਵਾਸੀਆਂ ਵਾਸਤੇ ਜੋ ਵੀ ਵੱਧ ਤੋਂ ਵੱਧ ਗਰਾਊਂਡ ਬਣਨ, ਪਾਰਕਾਂ ਬਣਨ ਜਾਂ ਸਾਫ਼ ਸਫਾਈ ਦਾ ਜੋ ਵੀ ਆਪਾਂ ਪਿੰਡ ਵਾਸਤੇ ਧਿਆਨ ਕਰ ਸਕਦੇ ਹਾਂ, ਉਹ ਕਰਨ।
ਜੇ ਗੱਲ ਕਰੀਏ ਆਪਣੇ ਪਿੰਡ ਕੋਈ ਮਾਰੂ ਨਸ਼ੇ ਵਾਲਾ ਤਾਂ ਨਹੀਂ ਹੈ ਕੋਈ ਮਰੀਜ਼?
ਜੀ ਨਹੀਂ, ਮੇਰੇ ਪਿੰਡ ਕੋਈ ਐਸਾ ਮਾਰੂ ਨਸ਼ੇ ਵਾਲਾ ਨਹੀਂ ਹੈ। ਕੋਈ ਛੋਟੇ ਮੋਟੇ ਕੋਈ ਜਰਦਾ ਬੀੜੀ ਜੋ ਇਸ ਹੈ, ਬਹੁਤ ਕੋਈ ਵੱਡਾ ਨਸ਼ੇ ਵਾਲਾ ਕੋਈ।
ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਬੰਟੀ, ਪਿੰਡ ਖਾਨਪੁਰ ਬੜਿੰਗ।
ਬੰਟੀ, ਅੱਜ ਐਮਐਲਏ ਸਾਹਿਬ ਗੁਰਲਾਲ ਘਨੌਰ ਜੀ ਤੁਹਾਡੇ ਅੱਜ ਪਿੰਡ ਦੇ ਵਿੱਚ ਆਏ ਯੁੱਧ ਨਸ਼ਿਆਂ ਵਿਰੁੱਧ ਤਹਿਤ ਤੇ ਅੱਜ ਖੇਡ ਗਰਾਊਂਡ ਦਾ ਉਦਘਾਟਨ ਵੀ ਕੀਤਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ ਤੇ ਸਾਡੇ ਐਮਐਲਏ ਸਾਹਿਬ ਦਾ, ਗੁਰਲਾਲ ਘਨੌਰ ਜੀ ਦਾ।